ਕਿ ਹੋਰ ਕੋਈ ਖਾਸ ਸਹੂਲਤ ਨਹੀਂ ਸਾਨੂੰ ਇਹ ਸਰਕਾਰਾਂ ਦੇ ਰਹੀਆਂ, ਤੇ ਅਸੀਂ ਇਹਨਾਂ ਤੋਂ ਉਮੀਦ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਹੈਂਡੀਕੈਪਟਾਂ ਨੂੰ ਉੱਪਰ ਚੁੱਕਣ ਲਈ ਤੇ ਇਹਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ, ਕਿਉਂਕਿ ਬਹੁਤੇ ਹੈਂਡੀਕੈਪਟ ਇਹੋ ਜਿਹੇ ਨੇ ਜਿਨ੍ਹਾਂ ਦੇ ਕੋਲੇ ਘਰ ਵੀ ਹੈ ਨਹੀਂਗੇ। ਜਿਵੇਂ ਸਰਕਾਰ ਨੇ ਪਿੱਛੇ ਜਿਹੇ ਇੱਕ ਸਕੀਮ ਕਰੀ ਸੀ ਵੀ ਅਸੀਂ ਪੰਜ ਪੰਜ ਮਰਲਿਆਂ ਦੇ ਪਲਾਟ ਦੇਵਾਂਗੇ। ਅਸੀਂ ਉਹ ਸਰਕਾਰ ਤੋਂ ਮੰਗ ਕਰਦੇ ਹਾਂ ਤੁਹਾਡੇ ਚੈਨਲ ਦੀ ਵੀ ਵੀ ਉਹਨਾਂ ਨੂੰ ਪੰਜ ਪੰਜ ਮਰਲਿਆਂ ਦੇ ਪਲਾਟ ਦਿੱਤੇ ਜਾਣ ਘਰ ਪਾਉਣ ਵਾਸਤੇ, ਤੇ ਉਹਨਾਂ ਦੇ ਉੱਤੇ ਫ੍ਰੀ ਆਫ ਕਾਸਟ ਮਕਾਨ ਖੜਾ ਕਰਨ ਵਾਸਤੇ ਉਹਨਾਂ ਨੂੰ ਪੰਜ ਲੱਖ ਰੁਪਈਆ ਵੀ ਦਿੱਤਾ ਜਾਵੇ। ਇਹ ਕੈਂਪ ਹੈ ਜੀ ਫਿਜ਼ੀਕਲ ਹੈਂਡੀਕੈਪਟ ਐਸੋਸੀਏਸ਼ਨ ਵੱਲੋਂ ਤੇ ਲਿਮਕੋ ਕੰਪਨੀ ਦੇ ਸਹਿਯੋਗ ਨਾਲ ਲਾਇਆ ਜਾ ਰਿਹਾ ਹੈਗਾ, ਜਿਨ੍ਹਾਂ ਦੇ ਵਿੱਚ ਕਿ ਜੋ ਵੀ ਹੈਂਡੀਕੈਪਟਾਂ ਨੂੰ ਸਹੂਲਤਾਂ ਚਾਹੀਦੀਆਂ ਨੇ ਉਹ ਸਹੂਲਤਾਂ ਇਹਨਾਂ ਵਿੱਚ ਮਿਲ ਰਹੀਆਂ ਨੇ। ਜੋ ਕਿ ਹੈਂਡੀਕੈਪਟ ਅੱਸੀ ਪਰਸੈਂਟ ਹੈ ਹੈਂਡੀਕੈਪਟ ਹੈ, ਉਹਨਾਂ ਨੂੰ ਇਲੈਕਟ੍ਰੋਨਿਕ ਵਾਲਾ ਮੋਟਰ ਟਰਾਈਸਾਈਕਲ ਹੈ। ਜਿਹੜੇ ਉਦੋਂ ਘੱਟ ਪਰਸੈਂਟ ਹੈਂਡੀਕੈਪਟ ਨੇ ਉਹਨਾਂ ਨੂੰ ਟਰਾਈਸਾਈਕਲ, ਵੀਲ ਚੇਅਰ, ਖਰੌੜੀਆਂ ਤੇ ਖੁੰਡੀਆਂ, ਵਾਕਰ, ਇਹ ਆ ਸਮਾਨ ਮਿਲਦਾ ਹੈਗਾ। ਬਾਕੀ ਜਿੰਨਾ ਜਿਹੜੇ ਕੋਈ ਮੰਦਬੁੱਧੀ ਹੁੰਦੇ ਆ ਉਹਨਾਂ ਵਾਸਤੇ ਇੱਕ ਮੋਬਾਈਲ ਫੋਨ ਆ, ਤੇ ਜਿਹੜੇ ਨੇਤਰਹੀਣ ਹੁੰਦੇ ਆ ਉਹਨਾਂ ਵਾਸਤੇ ਇੱਕ ਕੈਨ ਹੁੰਦੀ ਆ, ਸਪੈਸ਼ਲ ਤੌਰ ਤੇ ਮਿਲਦੀ ਹੈ, ਤੇ ਬਜ਼ੁਰਗਾਂ ਵਾਸਤੇ ਵੀ ਖੁੰਡੀਆਂ। ਅਸੀਂ ਸਰ ਇਹ ਸਰਕਾਰ ਤੋਂ ਅਸੀਂ ਮੰਗ ਵੀ ਕਰਦੇ ਹਾਂ, ਤੁਸੀਂ ਬਹੁਤ ਸੋਹਣਾ ਸਵਾਲ ਕੀਤਾ, ਕਿਉਂਕਿ ਬਹੁਤੇ ਸਕੂਲਾਂ ਦੇ ਵਿੱਚ ਨਾ ਹੈਂਡੀਕੈਪਡ ਬੱਚੇ ਜਿੱਥੇ ਪੜ੍ਹਦੇ ਆ ਉਹਨਾਂ ਵਾਸਤੇ ਸਪੈਸ਼ਲ ਨਾ ਤਾਂ ਕੋਈ ਰੈਂਪ ਬਣਿਆ ਹੋਇਆ ਉਹਨਾਂ ਦੇ ਚੜ੍ਹਨ ਵਾਸਤੇ ਸਕੂਲਾਂ ਦੇ ਵਿੱਚ, ਨਾ ਕੋਈ ਸਪੈਸ਼ਲ ਉਹਨਾਂ ਦੀਆਂ ਜਿਹੜੀਆਂ ਕਲਾਸਾਂ ਲੱਗਦੀਆਂ ਨੇ ਉਹਨਾਂ ਕਲਾਸਾਂ ਵਿੱਚ ਕੋਈ ਉਹਨਾਂ ਦੇ ਬੈਠਣ ਵਾਲੇ ਉਹ ਮੇਜ਼ ਕੋਈ ਵਧੀਆ ਹੁੰਦੇ ਨੇ ਸਪੈਸ਼ਲ। ਅਸੀਂ ਇਹ ਕਹਿ ਚਾਹੁੰਦੇ ਹਾਂ ਸਰਕਾਰ ਤੋਂ ਵੀ ਇੱਕ ਤਾਂ ਉਹਨਾਂ ਦਾ ਕੋਈ ਸਬਜੈਕਟ ਕਾਪੀਆਂ ਦੇ ਵਿੱਚ ਵੀ ਕੋਈ ਉਹੋ ਜਿਹਾ ਪਾਇਆ ਜਾਵੇ ਕਿ ਜਿਹੜੇ ਨਾਰਮਲ ਬੱਚੇ ਆ ਤੇ ਕੋਈ ਹੈਂਡੀਕੈਪਡ ਬੱਚਾ ਉਹਨੂੰ ਆਪਣੇ ਵਾਂਗੂ ਉਹਨਾਂ ਦੇ ਨਾਲ ਬਿਹੇਵ ਕਰਨ ਤੇ ਟੀਚਰ ਵੀ ਵਧੀਆ ਕਰਨ, ਤੇ ਸਕੂਲਾਂ ਦੇ ਵਿੱਚ ਤੇ ਜਾਂ ਕੋਈ ਕੋਈ ਸਪੈਸ਼ਲ ਕੋਈ ਪੜ੍ਹਨਾ ਚਾਹੁੰਦਾ ਬੱਚਾ ਜ਼ਿਆਦਾ ਜ਼ਿਆਦਾ ਪੜ੍ਹਾਈ ਵੱਡੀ ਕਰਨੀ ਚਾਹੁੰਦਾ, ਉਹਨਾਂ ਵਾਸਤੇ ਸਪੈਸ਼ਲ ਯੂਨੀਵਰਸਿਟੀਆਂ ਕੋਈ ਸਪੈਸ਼ਲ ਹੈਂਡੀਕੈਪਟਾਂ ਵਾਸਤੇ ਵੱਖਰੀਆਂ ਬਣਾਈਆਂ ਜਾਣ ਜਿਨ੍ਹਾਂ ਵਿੱਚ ਹੈਂਡੀਕੈਪਟਾਂ ਨੂੰ ਜਾਣ ਲਈ ਈਜੀ ਹੋਵੇ। ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ। ਨਹੀਂ, ਅਸੀਂ ਜਦੋਂ ਕਿਤੇ ਜਾ ਕੇ ਜਾਂ ਪੁੱਛਦੇ ਆ, ਆਖ ਦਿੰਦੇ ਆ ਇਹਦੇ ਵਾਸਤੇ ਹੈਂਡੀਕੈਪਟ ਵਾਸਤੇ ਕੋਈ ਸਕੀਮ ਨਹੀਂ ਗੀ, ਕਿਉਂਕਿ ਹੈਂਡੀਕੈਪਟ ਦੇ ਕੋਲੇ ਕਿਸੇ ਕੋਲੇ ਪ੍ਰਾਪਰਟੀ ਹੈ ਨਹੀਂ। ਉਹ ਪ੍ਰਾਪਰਟੀ ਮੰਗਦੇ ਵੀ ਪ੍ਰਾਪਰਟੀ ਤੁਹਾਡੇ ਕੋਲੇ ਹੈਗੀ ਹੈ ਤਾਂ ਅਸੀਂ ਲੋਨ ਦੇ ਦਿੰਦੇ ਆ, ਤੇ ਨਹੀਂ ਕੋਈ ਲੋਨ ਨਹੀਂ, ਸਾਨੂੰ ਕੋਈ ਨਹੀਂ ਦੇ ਰਿਹਾ। ਜੇ ਕਈ ਹੁਣ ਬਹੁਤੇ ਹੈਂਡੀਕੈਪਟ ਹੈਗੇ ਆ ਸਾਡੇ ਕੋਲੇ ਆਉਂਦੇ ਵੀ ਆ, ਕਿਉਂਕਿ ਜਥੇਬੰਦੀ ਦੇ ਥਰੂ ਉਹ ਕਹਿੰਦੇ ਤੇ ਵੀ ਤੁਹਾਨੂੰ ਜਾਣਕਾਰੀ ਹੈ, ਤੁਹਾਨੂੰ ਪਤਾ ਹੈ, ਤੁਸੀਂ ਇਹ ਸਾਨੂੰ ਪਤਾ ਕਰਕੇ ਦਿਓ। ਉਹ ਕਹਿੰਦੇ ਆ ਵੀ ਸਾਨੂੰ ਰਜਿਸਟਰੀ ਦਿਓ, ਕਾਸੇ ਦੀ ਰਜਿਸਟਰੀ ਦੇ ਦਿਓ ਤੇ ਅਸੀਂ ਲੋਨ ਦੇ ਦਿੰਦੇ ਆ। ਉਹ ਫ੍ਰੀ ਆਪਾਂ ਹੈਂਡੀਕੈਪਟ ਵਾਸਤੇ ਕੋਈ ਲੋਨ ਨਹੀਂ। ਉਹ ਕਹਿੰਦੇ ਸਾਨੂੰ ਪੰਜਾਹ ਹਜ਼ਾਰ ਦਾ ਲੋਨ ਹੀ ਮਿਲ ਜੇ ਵੀ ਅਸੀਂ ਕੋਈ ਆਪਦਾ ਕਿੱਤਾ ਚਲਾ ਲਈਏ, ਤੇ ਕੋਈ ਵੀ ਇਸ ਦੇ ਵਿੱਚ ਹੈ ਨਹੀਂ ਗਾ ਜੀ। ਬਾਈ ਇਹ ਲਾਰਿਆਂ ਤੋਂ ਬਿਨਾਂ ਸਾਨੂੰ ਕੁਝ ਨਹੀਂ ਮਿਲਿਆ ਹਜੇ ਤੱਕ, ਕਿਉਂਕਿ ਅਸੀਂ ਡੀਸੀ ਸਾਹਿਬਾਨਾਂ ਨੂੰ, ਅਸੀਂ ਚੀਮਾ ਸਾਹਿਬ ਜੀ ਨੇ ਖੁਦ ਉਸ ਖਜ਼ਾਨਾ ਮੰਤਰੀ ਹੈਗੇ ਨਾ, ਉਹਨਾਂ ਨੂੰ ਅਸੀਂ ਸਪੈਸ਼ਲੀ ਮੇਲ ਪਾਈ ਹੈ। ਅਸੀਂ ਉਹਨਾਂ ਨੂੰ ਆਪਦੀਆਂ ਮੰਗਾਂ ਪ੍ਰਤੀ ਆਪਦੇ ਉਹ ਬਜਟ ਦੇ ਵਿੱਚ ਰੱਖਣ ਵਾਸਤੇ ਉਹਨਾਂ ਨੇ ਮੰਗਿਆ ਸੀ, ਅਸੀਂ ਉੱਥੇ ਪਾਇਆ। ਡਾਕਟਰ ਬਲਜੀਤ ਕੌਰ ਨੂੰ ਮੰਗ ਪੱਤਰ ਦਿੱਤੇ ਆ, ਹੋਰ ਵੀ ਐਮਐਲਏ ਨੂੰ ਅਸੀਂ ਮੰਗ ਪੱਤਰ ਦਿੱਤੇ ਆ ਬਹੁਤ ਆ, ਪਰ ਸਾਨੂੰ ਹਜੇ ਤੱਕ ਕੋਈ ਜਵਾਬ ਹੀ ਨਹੀਂ ਦਿੱਤਾ ਗਿਆ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Maur Television ਤੇ ਮੈਂ ਸੁਖਪ੍ਰੀਤ।
ਦੋਸਤੋ, ਮੱਤੇ ਦੇ ਵਿੱਚ ਖੜੇ ਹੋਏ ਆ, ਜਿੱਥੇ ਫਿਜ਼ੀਕਲੀ ਹੈਂਡੀਕੈਪਟ ਐਸੋਸੀਏਸ਼ਨ ਵੱਲੋਂ ਇੱਕ ਕੈਂਪ ਲਾਇਆ ਗਿਆ, ਜਿਹਦੇ ਵਿੱਚ ਰਜਿਸਟ੍ਰੇਸ਼ਨ ਹੋ ਰਹੀ ਆ ਕਿ ਜਿੰਨੇ ਵੀ ਇੱਥੇ ਆਸੇ-ਪਾਸੇ ਦੇ ਪਿੰਡਾਂ ਦੇ ਜੋ ਵੀ ਹੈਂਡੀਕੈਪਟ ਨੇ, ਉਹਨਾਂ ਨੂੰ ਜਿਹੜਾ ਵੀ ਬਣਦਾ ਸਮਾਨ ਆ, ਚਾਹੇ ਉਹ ਵੀਲ ਚੇਅਰ ਆ, ਚਾਹੇ ਉਹ ਖਰੌੜੀਆਂ, ਚਾਹੇ ਬੈਟਰੀ ਵਾਲੀ ਸਕੂਟਰੀ ਆ, ਜਾਂ ਫਿਰ ਕੰਨਾਂ ਦੀਆਂ ਸੁਣਨ ਵਾਲੀਆਂ ਮਸ਼ੀਨਾਂ, ਇਸ ਤਰ੍ਹਾਂ ਦਾ ਸਮਾਨ ਆ ਜਿਹੜਾ ਉਹ ਮੁਹੱਈਆ ਕਰਵਾ ਰਿਹਾ ਕਰਵਾ ਰਹੀ ਹੈ ਇਹ ਸੰਸਥਾ। ਤਾਂ ਆਪਾਂ ਬਾਈ ਜੀ ਹੋਣਾ ਤੋਂ ਜਾਣਾਂਗੇ ਕਿ ਇਹ ਜਿਹੜੀ ਇਹਨਾਂ ਦੀ ਐਸੋਸੀਏਸ਼ਨ ਬਣੀ ਹੋਈ ਆ, ਇਹਦੇ ਵਿੱਚ ਇਹਨਾਂ ਦੀਆਂ ਇੱਕ ਤਾਂ ਮੰਗਾਂ ਕੀ ਨੇ, ਦੂਸਰਾ ਕਿ ਐਸੋਸੀਏਸ਼ਨ ਚੱਲਦੀ ਕਿਵੇਂ ਆ, ਜਾਂ ਜਿਹੜੇ ਹੈਂਡੀਕੈਪਟ ਕੁਝ ਬੱਚੇ ਆ ਉਹਨਾਂ ਦੇ ਲਈ ਸਰਕਾਰ ਨੂੰ ਕੀ ਕਰਨਾ ਚਾਹੀਦਾ, ਉਹ ਸਰਕਾਰ ਕੀ ਕਰ ਰਹੀ ਆ, ਆਪਾਂ ਜਾਣਦੇ ਆ। ਸਵਾਗਤ ਕਰਦੇ ਆ ਬਾਈ ਹੋਣਾ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਆ ਜੀ?
ਲਾਭ ਸਿੰਘ ਜੀ।
ਕਿਹੜਾ ਪਿੰਡ ਆ ਬਾਈ?
ਪਿੰਡ ਬੰਬੀਹਾ, ਜ਼ਿਲ੍ਹਾ ਬਠਿੰਡਾ ਜੀ। ਮੈਂ ਫਿਜ਼ੀਕਲ ਹੈਂਡੀਕੈਪਟ ਐਸੋਸੀਏਸ਼ਨ ਤੋਂ ਜ਼ਿਲ੍ਹਾ ਵਿੱਤ ਸਕੱਤਰ ਹਾਂ ਜੀ, ਤੇ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਵੀਰ ਚੈਨਲ ਵਾਲਾ ਜਿਹੜਾ ਸਾਨੂੰ ਕਵਰੇਜ ਕਰਨ ਆਏ ਹੋ। ਤੇ ਇਹ ਕੈਂਪ ਹੈ ਜੀ ਫਿਜ਼ੀਕਲ ਹੈਂਡੀਕੈਪਟ ਐਸੋਸੀਏਸ਼ਨ ਵੱਲੋਂ ਤੇ ਲਿਮਕੋ ਕੰਪਨੀ ਦੇ ਸਹਿਯੋਗ ਨਾਲ ਲਾਇਆ ਜਾ ਰਿਹਾ ਹੈਗਾ, ਜਿਨ੍ਹਾਂ ਦੇ ਵਿੱਚ ਕਿ ਜੋ ਵੀ ਹੈਂਡੀਕੈਪਟਾਂ ਨੂੰ ਸਹੂਲਤਾਂ ਚਾਹੀਦੀਆਂ ਨੇ ਉਹ ਸਹੂਲਤਾਂ ਇਹਨਾਂ ਵਿੱਚ ਮਿਲ ਰਹੀਆਂ ਨੇ। ਜੋ ਕਿ ਹੈਂਡੀਕੈਪਟ ਅੱਸੀ ਪਰਸੈਂਟ ਹੈ ਹੈਂਡੀਕੈਪਟ ਆ, ਉਹਨਾਂ ਨੂੰ ਇਲੈਕਟ੍ਰੋਨਿਕ ਵਾਲਾ ਮੋਟਰ ਟਰਾਈਸਾਈਕਲ ਆ। ਜਿਹੜੇ ਉਦੋਂ ਘੱਟ ਪਰਸੈਂਟ ਹੈਂਡੀਕੈਪਟ ਨੇ ਉਹਨਾਂ ਨੂੰ ਟਰਾਈਸਾਈਕਲ, ਵੀਲ ਚੇਅਰ, ਖਰੌੜੀਆਂ ਤੇ ਖੁੰਡੀਆਂ, ਵਾਕਰ, ਇਹ ਆ ਸਮਾਨ ਮਿਲਦਾ ਹੈਗਾ। ਬਾਕੀ ਜਿੰਨਾ ਜਿਹੜੇ ਕੋਈ ਮੰਦਬੁੱਧੀ ਹੁੰਦੇ ਆ ਉਹਨਾਂ ਵਾਸਤੇ ਇੱਕ ਮੋਬਾਈਲ ਫੋਨ ਆ, ਤੇ ਜਿਹੜੇ ਨੇਤਰਹੀਣ ਹੁੰਦੇ ਆ ਉਹਨਾਂ ਵਾਸਤੇ ਇੱਕ ਕੈਨ ਹੁੰਦੀ ਆ, ਸਪੈਸ਼ਲ ਤੌਰ ਤੇ ਮਿਲਦੀ ਹੈ। ਤੇ ਬਜ਼ੁਰਗਾਂ ਵਾਸਤੇ ਵੀ ਖੁੰਡੀਆਂ, ਸਰਵਾਈਕਲ ਵਾਲੀ ਪੇਟੀ, ਉਹਨਾਂ ਦੇ ਕਾਲਰ ਤੇ ਢੂਈਆਂ ਦਰਦ ਵਾਲੀ ਪੇਟੀ ਇੱਕ ਜੀ, ਤੇ ਉਹਨਾਂ ਦੇ ਬੈਠਣ ਵਾਸਤੇ ਕੁਰਸੀ, ਇਹ ਵੀ ਫ੍ਰੀ ਆਫ ਕਾਸਟ ਸਾਰਾ ਸਮਾਨ ਇਹ ਦਿੱਤਾ ਜਾ ਰਿਹਾ ਹੈਗਾ ਜੀ ਫਿਜ਼ੀਕਲ ਹੈਂਡੀਕੈਪਟ ਐਸੋਸੀਏਸ਼ਨ ਵੱਲੋਂ ਜੀ।
ਅੱਛਾ ਬਾਈ ਜੀ, ਜਿਹੜੇ ਬੱਚੇ ਆ, ਜਿਹੜੇ ਹੈਂਡੀਕੈਪਡ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਤਾਂ ਤੁਸੀਂ ਤੁਹਾਨੂੰ ਇਹ ਕਦੇ ਨਾ ਕਦੇ ਸੋਚਿਆ ਕਿ ਮੰਨ ਲਓ ਕਈ ਵਾਰ ਬੱਚਿਆਂ ਦੇ ਨਾਲ, ਕਿਉਂਕਿ ਜਿਹੜੇ ਫਿਜ਼ੀਕਲੀ ਤੌਰ ਤੇ ਬਿਲਕੁਲ ਬੱਚੇ ਠੀਕ ਹੁੰਦੇ ਆ, ਉਹ ਆਪਦੇ ਤੋਂ ਜਿਹੜੇ ਬੱਚੇ ਫਿਜ਼ੀਕਲੀ ਠੀਕ ਨਹੀਂ ਹੁੰਦੇ ਉਹਨਾਂ ਨਾਲ ਵਤੀਰਾ ਜਿਹੜਾ ਉਹ ਮਾੜਾ ਕਰਦੇ ਆ, ਤਾਂ ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੀ ਪੜ੍ਹਾਈ ਹੋਣੀ ਚਾਹੀਦੀ ਹੈ ਸਕੂਲਾਂ ਦੇ ਵਿੱਚ?
ਅਸੀਂ ਸਰ ਇਹ ਸਰਕਾਰ ਤੋਂ ਅਸੀਂ ਮੰਗ ਵੀ ਕਰਦੇ ਹਾਂ, ਤੁਸੀਂ ਬਹੁਤ ਸੋਹਣਾ ਸਵਾਲ ਕੀਤਾ, ਕਿਉਂਕਿ ਬਹੁਤੇ ਸਕੂਲਾਂ ਦੇ ਵਿੱਚ ਨਾ ਹੈਂਡੀਕੈਪਡ ਬੱਚੇ ਜਿੱਥੇ ਪੜ੍ਹਦੇ ਆ ਉਹਨਾਂ ਵਾਸਤੇ ਸਪੈਸ਼ਲ ਨਾ ਤਾਂ ਕੋਈ ਰੈਂਪ ਬਣਿਆ ਹੋਇਆ ਉਹਨਾਂ ਦੇ ਚੜ੍ਹਨ ਵਾਸਤੇ ਸਕੂਲਾਂ ਦੇ ਵਿੱਚ, ਨਾ ਕੋਈ ਸਪੈਸ਼ਲ ਉਹਨਾਂ ਦੀਆਂ ਜਿਹੜੀਆਂ ਕਲਾਸਾਂ ਲੱਗਦੀਆਂ ਨੇ ਉਹਨਾਂ ਕਲਾਸਾਂ ਵਿੱਚ ਕੋਈ ਉਹਨਾਂ ਦੇ ਬੈਠਣ ਵਾਲੇ ਉਹ ਮੇਜ਼ ਕੋਈ ਵਧੀਆ ਹੁੰਦੇ ਨੇ ਸਪੈਸ਼ਲ। ਅਸੀਂ ਇਹ ਕਹਿ ਚਾਹੁੰਦੇ ਹਾਂ ਸਰਕਾਰ ਤੋਂ ਵੀ ਇੱਕ ਤਾਂ ਉਹਨਾਂ ਦਾ ਕੋਈ ਸਬਜੈਕਟ ਕਾਪੀਆਂ ਦੇ ਵਿੱਚ ਵੀ ਕੋਈ ਉਹੋ ਜਿਹਾ ਪਾਇਆ ਜਾਵੇ ਕਿ ਜਿਹੜੇ ਨਾਰਮਲ ਬੱਚੇ ਆ ਤੇ ਕੋਈ ਹੈਂਡੀਕੈਪਡ ਬੱਚਾ ਉਹਨੂੰ ਆਪਣੇ ਵਾਂਗੂ ਉਹਨਾਂ ਦੇ ਨਾਲ ਬਿਹੇਵ ਕਰਨ ਤੇ ਟੀਚਰ ਵੀ ਵਧੀਆ ਕਰਨ, ਤੇ ਸਕੂਲਾਂ ਦੇ ਵਿੱਚ ਤੇ ਜਾਂ ਕੋਈ ਕੋਈ ਸਪੈਸ਼ਲ ਕੋਈ ਪੜ੍ਹਨਾ ਚਾਹੁੰਦਾ ਬੱਚਾ ਜ਼ਿਆਦਾ ਜ਼ਿਆਦਾ ਪੜ੍ਹਾਈ ਵੱਡੀ ਕਰਨੀ ਚਾਹੁੰਦਾ, ਉਹਨਾਂ ਵਾਸਤੇ ਸਪੈਸ਼ਲ ਯੂਨੀਵਰਸਿਟੀਆਂ ਕੋਈ ਸਪੈਸ਼ਲ ਹੈਂਡੀਕੈਪਟਾਂ ਵਾਸਤੇ ਵੱਖਰੀਆਂ ਬਣਾਈਆਂ ਜਾਣ, ਜਿਨ੍ਹਾਂ ਵਿੱਚ ਹੈਂਡੀਕੈਪਟਾਂ ਨੂੰ ਜਾਣ ਲਈ ਈਜੀ ਹੋਵੇ। ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਤੇ ਵੱਧ ਤੋਂ ਵੱਧ ਸਹੂਲਤ ਹੈਂਡੀਕੈਪਟ ਬੱਚਿਆਂ ਨੂੰ, ਤੇ ਜਾਂ ਜਿਹੜੇ ਹੈਂਡੀਕੈਪਟ ਮੰਨ ਕੇ ਚੱਲ ਪਰਸਨ ਹੈਗੇ ਨੇ ਉਹਨਾਂ ਦੇ ਬੱਚੇ ਪੜ੍ਹਦੇ ਆ ਨਾ ਜਿਹੜੇ ਸਕੂਲਾਂ ਦੇ ਵਿੱਚ, ਉਹਨਾਂ ਨੂੰ।
ਯੂਨੀਫਾਰਮ ਤੋਂ ਲੈ ਕੇ ਸਾਰਾ ਫ੍ਰੀ ਆਫ ਕਾਸਟ ਹੋਣਾ ਚਾਹੀਦਾ। ਅਸੀਂ ਤਾਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਜੀ।
ਅੱਛਾ ਅ, ਬਾਈ ਜੀ, ਅ, ਜਿਹੜਾ ਤੁਸੀਂ ਇਹ ਕੈਂਪ ਲਾਇਆ, ਤੁਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਤੁਸੀਂ ਕਿਹਾ ਵੀ ਇਹੀ ਕੈਂਪ ਲਾਉਣੇ ਆ, ਇਹਦੇ ਵਿੱਚ ਸਰਕਾਰ ਤੁਹਾਡੀ ਕਿੰਨੀ ਕੁ ਸਹਾਇਤਾ ਕਰਦੀ ਹੈ?
ਇਹਦੇ ਵਿੱਚ ਸਰਕਾਰ ਵੀ ਸਹਾਇਤਾ ਕਰਦੀ ਹੈ ਜੀ, ਸਰਕਾਰ ਦਾ ਵੀ ਸਹਿਯੋਗ ਹੈਗਾ, ਕਿਉਂਕਿ ਜਿਹੜੇ ਲਿਮਕੋ ਕੰਪਨੀ ਹੈ ਸੈਂਟਰ ਸਰਕਾਰ ਵੱਲੋਂ, ਉਹਨਾਂ ਉਹਨਾਂ ਵੱਲੋਂ ਇਹ ਸਾਨੂੰ ਇਹ ਚੀਜ਼ ਮਿਲ ਰਹੀ ਹੈਗੀ, ਟਰਾਈਸਾਈਕਲ, ਵੀਲ ਚੇਅਰ ਵਗੈਰਾ। ਬਾਕੀ ਹੋਰ ਕੋਈ ਖਾਸ ਸਹੂਲਤ ਨਹੀਂ ਸਾਨੂੰ ਇਹ ਸਰਕਾਰਾਂ ਦੇ ਰਹੀਆਂ, ਤੇ ਅਸੀਂ ਇਹਨਾਂ ਤੋਂ ਉਮੀਦ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਹੈਂਡੀਕੈਪਟਾਂ ਨੂੰ ਉੱਪਰ ਚੁੱਕਣ ਲਈ ਤੇ ਇਹਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਚ ਦਿੱਤੀਆਂ ਜਾਣ, ਕਿਉਂਕਿ ਬਹੁਤੇ ਹੈਂਡੀਕੈਪਟ ਇਹੋ ਜਿਹੇ ਨੇ ਜਿਨ੍ਹਾਂ ਦੇ ਕੋਲੇ ਘਰ ਵੀ ਹੈ ਨਹੀਂਗੇ। ਜਿਵੇਂ ਸਰਕਾਰ ਨੇ ਪਿੱਛੇ ਜਿਹੇ ਇੱਕ ਸਕੀਮ ਕਰੀ ਸੀ ਵੀ ਅਸੀਂ ਪੰਜ ਪੰਜ ਮਰਲਿਆਂ ਦੇ ਪਲਾਟ ਦੇਵਾਂਗੇ। ਅਸੀਂ ਉਹ ਸਰਕਾਰ ਤੋਂ ਮੰਗ ਕਰਦੇ ਹਾਂ ਤੁਹਾਡੇ ਚੈਨਲ ਦੀ ਵੀ ਵੀ ਉਹਨਾਂ ਨੂੰ ਪੰਜ ਪੰਜ ਮਰਲਿਆਂ ਦੇ ਪਲਾਟ ਦਿੱਤੇ ਜਾਣ ਘਰ ਪਾਉਣ ਵਾਸਤੇ, ਤੇ ਉਹਨਾਂ ਦੇ ਉੱਤੇ ਫ੍ਰੀ ਆਫ ਕਾਸਟ ਮਕਾਨ ਖੜਾ ਕਰਨ ਵਾਸਤੇ ਉਹਨਾਂ ਨੂੰ ਪੰਜ ਲੱਖ ਰੁਪਈਆ ਵੀ ਦਿੱਤਾ ਜਾਵੇ ਨਾਲ।
ਪਰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਤਾਂ ਕਹਿੰਦੇ ਵੀ ਅ, ਘਰ ਬਣਾਉਣ ਲਈ ਦੋ ਤੋਂ ਤਿੰਨ ਲੱਖ ਰੁਪਏ ਦਿੱਤਾ ਜਾ ਰਿਹਾ। ਤੁਹਾਨੂੰ ਇਸ ਸਕੀਮ ਬਾਰੇ ਪਤਾ ਹੈਗਾ?
ਨਹੀਂ ਜੀ, ਇਹ ਸਕੀਮ ਬਾਰੇ ਪਤਾ ਕੋਈ ਨਹੀਂ। ਅਸੀਂ ਜਦੋਂ ਕਿਤੇ ਜਾ ਕੇ ਜਾਂ ਪੁੱਛਦੇ ਆ, ਆਖ ਦਿੰਦੇ ਆ ਇਹਦੇ ਵਾਸਤੇ ਹੈਂਡੀਕੈਪਟ ਵਾਸਤੇ ਕੋਈ ਸਕੀਮ ਨਹੀਂ ਗੀ, ਕਿਉਂਕਿ ਹੈਂਡੀਕੈਪਟ ਦੇ ਕੋਲੇ ਕਿਸੇ ਕੋਲੇ ਪ੍ਰਾਪਰਟੀ ਹੈ ਨਹੀਂ। ਉਹ ਪ੍ਰਾਪਰਟੀ ਮੰਗਦੇ ਵੀ ਪ੍ਰਾਪਰਟੀ ਤੁਹਾਡੇ ਕੋਲੇ ਹੈਗੀ ਹੈ ਤਾਂ ਅਸੀਂ ਲੋਨ ਦੇ ਦਿੰਦੇ ਆ, ਤੇ ਨਹੀਂ ਕੋਈ ਲੋਨ ਨਹੀਂ, ਸਾਨੂੰ ਕੋਈ ਨਹੀਂ ਦੇ ਰਿਹਾ। ਜੇ ਕਈ ਹੁਣ ਬਹੁਤੇ ਹੈਂਡੀਕੈਪਟ ਹੈਗੇ ਆ, ਸਾਡੇ ਕੋਲੇ ਆਉਂਦੇ ਵੀ ਆ, ਕਿਉਂਕਿ ਜਥੇਬੰਦੀ ਦੇ ਥਰੂ ਉਹ ਕਹਿੰਦੇ ਤੇ ਵੀ ਤੁਹਾਨੂੰ ਜਾਣਕਾਰੀ ਹੈ, ਤੁਹਾਨੂੰ ਪਤਾ ਹੈ, ਤੁਸੀਂ ਇਹ ਸਾਨੂੰ ਪਤਾ ਕਰਕੇ ਦਿਓ। ਉਹ ਕਹਿੰਦੇ ਆ ਵੀ ਸਾਨੂੰ ਰਜਿਸਟਰੀ ਦਿਓ, ਕਾਸੇ ਦੀ ਰਜਿਸਟਰੀ ਦੇ ਦਿਓ ਤੇ ਅਸੀਂ ਲੋਨ ਦੇ ਦਿੰਦੇ ਹਾਂ। ਉਹ ਫ੍ਰੀ ਆ, ਹੈਂਡੀਕੈਪਟ ਵਾਸਤੇ ਕੋਈ ਲੋਨ ਨਹੀਂ। ਉਹ ਕਹਿੰਦੇ ਸਾਨੂੰ ਪੰਜਾਹ ਹਜ਼ਾਰ ਦਾ ਲੋਨ ਹੀ ਮਿਲ ਜੇ ਵੀ ਅਸੀਂ ਕੋਈ ਆਪਦਾ ਕਿੱਤਾ ਚਲਾ ਲਈਏ, ਤੇ ਕੋਈ ਵੀ ਇਸ ਦੇ ਵਿੱਚ ਹੈ ਨਹੀਂਗਾ ਜੀ।
ਬਾਈ ਜੀ, ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਬਣੀ ਆ, ਉਹਨਾਂ ਨੇ ਕਿਹਾ ਸੀ ਅਸੀਂ ਇਨਕਲਾਬ ਲਿਆਂਦਾ, ਬਦਲਾਅ ਲਿਆਂਦਾ ਔਰ ਸਾਡੇ ਰਾਜ ਦੇ ਵਿੱਚ ਕੋਈ ਵੀ ਬੰਦੇ ਆ ਜਿਹੜੇ ਉਹ ਦੁਖੀ ਨਹੀਂ ਹੋਣਗੇ, ਸਾਰਿਆਂ ਦੇ ਲਈ ਅਸੀਂ ਪ੍ਰੋਪਰ ਕੰਮ ਕਰਾਂਗੇ। ਕੀ ਤੁਹਾਨੂੰ ਲੱਗਦਾ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਬਦਲਾਅ ਆਇਆ ਭਗਵੰਤ ਮਾਨ ਦੀ ਸਰਕਾਰ ਆਉਣ ਨਾਲ?
ਬਾਈ, ਇਹ ਲਾਰਿਆਂ ਤੋਂ ਬਿਨਾਂ ਸਾਨੂੰ ਕੁਝ ਨਹੀਂ ਮਿਲਿਆ ਹਜੇ ਤੱਕ, ਕਿਉਂਕਿ ਅਸੀਂ ਡੀਸੀ ਸਾਹਿਬਾਨਾਂ ਨੂੰ, ਅਸੀਂ ਚੀਮਾ ਸਾਹਿਬ ਜੀ ਨੇ ਖੁਦ, ਉਸੇ ਖਜ਼ਾਨਾ ਮੰਤਰੀ ਹੈਗੇ ਨਾ, ਉਹਨਾਂ ਨੂੰ ਅਸੀਂ ਸਪੈਸ਼ਲੀ ਮੇਲ ਪਾਈ ਹੈ। ਅਸੀਂ ਉਹਨਾਂ ਨੂੰ ਆਪਦੀਆਂ ਮੰਗਾਂ ਪ੍ਰਤੀ ਆਪਦੇ ਉਹ ਬਜਟ ਦੇ ਵਿੱਚ ਰੱਖਣ ਵਾਸਤੇ ਉਹਨਾਂ ਨੇ ਮੰਗਿਆ ਸੀ, ਅਸੀਂ ਉੱਥੇ ਪਾਇਆ। ਡਾਕਟਰ ਬਲਜੀਤ ਕੌਰ ਨੂੰ ਮੰਗ ਪੱਤਰ ਦਿੱਤੇ ਆ, ਹੋਰ ਵੀ ਐਮਐਲਏ ਨੂੰ ਅਸੀਂ ਮੰਗ ਪੱਤਰ ਦਿੱਤੇ ਆ ਬਹੁਤ ਆ, ਪਰ ਸਾਨੂੰ ਹਜੇ ਤੱਕ ਕੋਈ ਜਵਾਬ ਹੀ ਨਹੀਂ ਦਿੱਤਾ ਗਿਆ।
ਨਹੀਂ, ਅ, ਭਗਵੰਤ ਮਾਨ ਤਾਂ ਕਹਿੰਦਾ ਸਾਡੀ ਸਰਕਾਰ ਆ ਜਿਹੜੀ ਉਹ ਸੱਥਾਂ 'ਚੋਂ ਚੱਲਿਆ ਕਰੂਗੀ। ਤੁਹਾਡੇ ਮੰਗਾਂ ਮਸਲੇ ਸੁਣਨ ਕੋਈ ਆਇਆ ਨਹੀਂ ਸਾਥ 'ਚ?
ਨਾ ਨਾ, ਸਾਡੇ ਮੰਗਾਂ ਮਸਲੇ ਸੁਣਨ ਕੋਈ ਨਹੀਂ ਆਇਆ। ਸਾਡੇ ਨਾਲ ਤਾਂ ਕੋਝਾ ਮਜ਼ਾਕ ਕੀਤਾ ਗਿਆ ਜੀ। ਇਹਨਾਂ ਨੇ ਲਾਇਆ ਸੀਗਾ ਵੀ ਲਾਉਣਾ ਵਾਸਤੇ ਕੈਂਪ ਲਾਏ ਸੀਗੇ ਕਮਲੋਟ ਵੀ ਅਸੀਂ ਹੈਂਡੀਕੈਪਟਾਂ ਨੂੰ ਲੋਨ ਦੇਵਾਂਗੇ, ਉੱਥੇ ਪ੍ਰਾਪਰਟੀਆਂ ਮੰਗ ਕੇ ਖੜ ਗਏ, ਤੇ ਹੈਂਡੀਕੈਪਟਾਂ ਦਾ ਉੱਥੇ ਇਕੱਠ ਜ਼ਰੂਰ ਹੋ ਗਿਆ। ਇਕੱਠ ਇਸੇ ਕਰਕੇ ਹੋ ਗਿਆ ਵੀ ਹਾਂ ਸਾਨੂੰ ਲੋਨ ਮਿਲ ਰਿਹਾ ਫ੍ਰੀ ਆਫ ਕਾਸਟ। ਉੱਥੇ ਕਹਿੰਦੇ ਪ੍ਰਾਪਰਟੀ ਤੋਂ ਸਾਰੇ ਹੈਂਡੀਕੈਪਟ ਮੁੜੇ ਜੀ। ਅਸੀਂ ਤਾਂ ਉਹਦਾ ਵਿਰੋਧ ਕਰਦੇ ਹਾਂ ਵੀ ਸਾਨੂੰ ਫ੍ਰੀ ਆਫ ਕਾਸਟ ਦਿੱਤਾ ਜਾਵੇ, ਬਿਨਾਂ ਸ਼ਰਤਾਂ ਨਰਮ ਕਰਕੇ ਲੋਨ ਦਿੱਤਾ ਜਾਵੇ। ਫਿਰ ਦੂਜੀ ਸਾਡੀ ਇੱਕ ਮੰਗ ਹੋਰ ਵੀ ਹੈ ਸਰਕਾਰ ਤੋਂ ਵੀ ਸਾਡੇ ਕੋਲੇ ਯੂਡੀਆਈਡੀ ਕਾਰਡ ਮੰਗੇ ਬਣਿਆ ਹੋਇਆ, ਜਿਹੜੇ ਵੀ ਇਹ ਲਿਮਕੋ ਮੋਟਰ ਟਰਾਈਸਾਈਕਲ ਟਾਇਰ ਵਾਲੇ ਦਿੰਦੇ ਆ ਨਾ ਸਾਨੂੰ, ਇਹਦੇ ਵਿੱਚ ਆਮਦਨ ਸਾਡੀ ਕਾਹਦੀ ਆ? ਪੰਦਰਾਂ ਸੌ ਰੁਪਇਆ ਸਰਕਾਰ ਪੈਨਸ਼ਨ ਦਿੰਦੀ ਆ। ਸਰਕਾਰ ਕਹਿੰਦੀ ਸੀ ਅਸੀਂ ਪੱਚੀ ਸੌ ਦੇਵਾਂਗੇ, ਸਾਡੀ ਮੰਗ ਆ ਪੰਜ ਹਜ਼ਾਰ ਰੁਪਇਆ, ਤੇ ਇਹ ਤਾਂ ਸਾਨੂੰ ਪੱਚੀ ਸੌ ਵੀ ਨਹੀਂ ਕਰ ਰਹੀ, ਹੋਰਾਂ ਵਾਸਤੇ ਕਰ ਰਹੀ ਹੈ। ਹੈਂਡੀਕੈਪਟਾਂ ਵਾਸਤੇ ਕਦੇ ਵੀ ਤੁਸੀਂ ਕੋਈ ਸੁਣੀ ਆ ਕਿਤੇ ਖਬਰ ਵੀ ਅੱਜ ਭਗਵੰਤ ਮਾਨ ਨੇ ਜਾਂ ਮੁੱਖ ਮੰਤਰੀ ਨੇ ਆਹ ਕੋਈ ਕੰਮ ਕਰਤਾ ਹੈਂਡੀਕੈਪਟਾਂ ਲਈ?
ਕੋਈ ਸਹੂਲਤ ਨਹੀਂ ਬਾਈ ਜੀ। ਤੇ ਇਹ ਵੀ ਅਸੀਂ ਇਹਦੇ ਤੇ ਵੀ ਮੰਗ ਕਰਦੇ ਹਾਂ ਵੀ ਜਿਹੜਾ ਇਹ ਤੇ ਆਮਦਨ ਸਰਟੀਫਿਕੇਟ ਮੰਗਿਆ ਜਾਂਦਾ, ਭਲਾ ਉਹ ਸਰਪੰਚ ਦਾ ਹੀ ਹੈ, ਇਹ ਵੀ ਸਾਨੂੰ ਨਹੀਂ ਲਾਗੂ ਹੋਣਾ ਚਾਹੀਦਾ, ਇਹ ਵੀ ਖਾਰਜ ਕੀਤਾ ਜਾਵੇ। ਬਸ ਯੂਡੀਆਈਡੀ ਕਾਰਡ ਦੇਖਿਆ ਜਾਵੇ, ਸਾਡਾ ਆਧਾਰ ਕਾਰਡ ਦੇਖਿਆ ਜਾਵੇ, ਉਹ ਤੇ ਸਾਨੂੰ ਸਹੂਲਤ ਮਿਲਣੀ ਚਾਹੀਦੀ।
ਸਰਕਾਰ ਬਾਈ ਪੈਨਸ਼ਨ ਪੁਨਸ਼ਨ ਟਾਈਮ ਨਾਲ ਦੇ ਦਿੰਦੀ ਆ?
ਬਾਈ ਕੋਈ ਟਾਈਮ ਨਹੀਂ ਪੈਨਸ਼ਨ ਦਾ।
ਹੂੰ
ਹਾਂ, ਕੋਈ ਟਾਈਮ ਨਹੀਂ ਬਾਈ ਪੈਨਸ਼ਨ ਦਾ। ਪੈਨਸ਼ਨ ਕਦੇ ਤਾਂ ਪੰਜ ਤਰੀਕ ਨੂੰ ਆ ਜਾਂਦੇ ਆ, ਕਦੇ ਵੀਹ ਨੂੰ ਆ ਜਾਂਦੇ ਆ, ਕਦੇ ਪੱਚੀ ਨੂੰ ਆਉਂਦੇ ਆ, ਕੋਈ ਸਹੀ ਟਾਈਮ ਨਹੀਂ ਆਉਂਦੀ। ਅਸੀਂ ਕਹਿੰਦੇ ਆ ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਦੇ ਵਿੱਚ ਵਿੱਚ ਪੈਨਸ਼ਨ ਮਿਲਣੀ ਚਾਹੀਦੀ ਹੈ।
ਬਾਈ ਜੀ, ਫਿਜ਼ੀਕਲੀ ਹੈਂਡੀਕੈਪਡ ਐਸੋਸੀਏਸ਼ਨ ਵੱਲੋਂ ਤੁਹਾਡੀਆਂ ਜਿਹੜੀਆਂ ਮੁੱਖ ਮੰਗਾਂ, ਕਿਉਂਕਿ ਤੁਸੀਂ ਪਿਛਲੇ ਟਾਈਮ ਦੇ ਵਿੱਚ ਸੰਘਰਸ਼ ਕੀਤਾ ਬਠਿੰਡੇ, ਤੁਸੀਂ ਪ੍ਰੋਗਰਾਮ ਕੀਤਾ ਸੀ ਆਪਦਾ, ਉਹਦੇ ਵਿੱਚ ਤੁਹਾਡੀਆਂ ਮੁੱਖ ਮੰਗਾਂ ਕੀ ਨੇ?
ਸਾਡੀਆਂ ਮੁੱਖ ਮੰਗਾਂ ਬਾਈ ਜੀ ਇਹ ਹੈ, ਇੱਕ ਤਾਂ ਵੀ ਸਾਨੂੰ ਪੰਜ ਹਜ਼ਾਰ ਰੁਪਇਆ ਪੈਨਸ਼ਨ ਦਿੱਤੀ ਜਾਵੇ ਪਹਿਲ ਦੇ ਆਧਾਰ ਤੇ, ਜਿਹੜਾ ਸਾਡਾ ਬੈਕਲਾਗ ਆ ਉਹਨੂੰ ਪੂਰਾ ਕੀਤਾ ਜਾਵੇ, ਜਿਹੜਾ ਮੰਨ ਕੇ ਚੱਲ ਵੀ ਪੜ੍ਹੇ ਲਿਖੇ ਨੌਜਵਾਨ ਆ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਪਹਿਲ ਦੇ ਆਧਾਰ ਤੇ। ਸਾਡੀਆਂ ਮੁੱਖ ਮੰਗਾਂ ਇਹ ਨੇ। ਤੇ ਜਿਹੜਾ ਸਾਡਾ ਐਕਟ ਸੀਗਾ ਪੀ ਡਬਲਯੂ ਡੀ ਐਕਟ ਉੱਨੀ ਸੌ ਪਚਾਨਵੇਂ, ਤੇ ਇਹਨਾਂ ਨੇ ਸੁਧਾਰ ਕਰਕੇ ਉਹਦੇ ਚ ਸੋਲਾਂ ਕੀਤਾ ਇਹਨਾਂ ਨੇ, ਪੀ ਡਬਲਯੂ ਡੀ ਐਕਟ ਦੋ ਹਜ਼ਾਰ ਸੋਲਾਂ, ਉਹਦੇ ਸ- ਸੋਧਾਂ ਕੁਛ ਕੁ ਕੀਤੀਆਂ ਇਹਨਾਂ ਨੇ, ਕੈਟਾਗਰੀਆਂ ਤਾਂ ਉਹਦੇ ਵਿੱਚ ਵਧਾਤੀਆਂ ਬਹੁਤ ਜ਼ਿਆਦਾ ਜੀ, ਠੀਕ ਹੈ ਨਾ। ਪਹਿਲਾਂ ਕੈਟਾਗਰੀਆਂ ਸੱਤ ਸੀਗੀਆਂ, ਹੁਣ ਤੇਈ ਕੈਟਾਗਰੀਆਂ ਕਰ ਦਿੱਤੀਆਂ ਗਈਆਂ, ਪਰ ਸਾਡਾ ਉਹਦੇ ਵਿੱਚ ਕੋਟਾ ਪਹਿਲਾਂ ਵੀ ਚਾਰ ਪਰਸੈਂਟ ਸੀ, ਹੁਣ ਵੀ ਉਹੀ ਹੈ। ਵੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਘੱਟੋ ਘੱਟ ਸਾਡਾ ਪੰਦਰਾਂ ਤੋਂ ਵੀਹ ਪਰਸੈਂਟ ਵਧਾ ਕੇ ਉਹ ਕੋਟਾ ਹੈਂਡੀਕੈਪਟਾਂ ਦਾ ਕੀਤਾ ਜਾਵੇ, ਠੀਕ ਹੈ। ਫੇਰ ਸਾਡੇ ਇਹਦੇ ਵਿੱਚ ਹੈਗਾ ਜੀ ਵੀ ਜਿਵੇਂ ਹੋਰ ਸਟੇਟਾਂ ਦੇ ਵਿੱਚ ਪੈਟਰੋਲ ਡੀਜ਼ਲ ਸਬਸਿਡੀ ਤੇ ਮਿਲਦਾ ਹੈ ਹੈਂਡੀਕੈਪਟ ਨੂੰ, ਉਹ ਵੀ ਮਿਲਣਾ ਚਾਹੀਦਾ ਸਬਸਿਡੀ ਤੇ, ਠੀਕ ਹੈ ਜੀ।
ਪੰਜਾਬ ਦੇ ਵਿੱਚ ਤੁਹਾਨੂੰ ਅਹ, ਇਸ ਤਰ੍ਹਾਂ ਦੀ ਸਹੂਲਤ ਨਹੀਂ ਮਿਲਦੀ ਡੀਜ਼ਲ ਪੈਟਰੋਲ ਵਾਲੀ?
ਨਾ ਨਾ ਜੀ, ਬਿਲਕੁਲ ਵੀ ਨਹੀਂ ਮਿਲਦੀ ਇਹ ਡੀਜ਼ਲ ਪੈਟਰੋਲ ਵਾਲੀ ਵੀ ਨਹੀਂ ਮਿਲਦੀ, ਹੋਰ ਵੀ ਨਹੀਂ ਕੋਈ ਸਹੂਲਤਾਂ ਮਿਲਦੀਆਂ ਜੀ। ਟ੍ਰੇਨਾਂ ਦੇ ਵਿੱਚ ਹੈਗਾ, ਬੱਸਾਂ ਦੇ ਵਿੱਚ ਹੈਗਾ, ਸਰਕਾਰੀ ਬੱਸਾਂ ਦੇ ਵਿੱਚ ਕਹਿ ਦਿੰਦੇ ਆ ਤੁਹਾਡੀ ਹੈਂਡੀਕੈਪਟ ਦੀ ਰਿਜ਼ਰਵ ਸੀਟਾਂ, ਸਾਨੂੰ ਤਾਂ ਕੋਈ ਉਹ ਮਿਲਦੀਆਂ ਨਹੀਂ ਗੀਆਂ। ਤੇ ਕਿਸੇ ਹੋਰ ਵੀ ਕੋਈ ਸਹੂਲਤਾਂ ਨਹੀਂ। ਜਿਹੜੇ ਕੋਈ ਹੋਰ ਵੀ ਥਾਵੇਂ ਹੈਗੇ ਆ ਨਾ, ਜਿਵੇਂ ਇਸ ਤਰ੍ਹਾਂ ਅੱਡੇ ਆ, ਉਹਨਾਂ ਦੇ ਉੱਤੇ ਵੀ ਅਸੀਂ ਮੰਗ ਕਰਦੇ ਆ ਵੀ ਸਰਕਾਰ ਬੱਸ ਸਟੈਂਡ ਆ, ਰੇਲਵੇ ਸਟੇਸ਼ਨ ਆ, ਉਹਨਾਂ ਦੇ ਉੱਤੇ ਵੀ ਰੈਂਪ ਬਣਾਏ ਜਾਣ। ਤੇ ਜਿਹੜੀਆਂ ਕੋਈ ਹੋਰ ਸਹੂਲਤਾਂ ਮੰਨ ਕੇ ਚੱਲ ਜਿਵੇਂ ਹੁਣ ਹੈਂਡੀਕੈਪਟਾਂ ਦੇ ਬਹੁਤੇ ਕੰਮ ਹੁੰਦੇ ਆ, ਉਹ ਦਫ਼ਤਰਾਂ ਵਿੱਚ ਭਕਾਈ ਕਰਦੇ ਨੇ, ਉਹਨਾਂ ਦੇ ਹੁੰਦੇ ਨਹੀਂ, ਉਹ ਵੀ ਈਜੀ ਕੀਤੇ ਜਾਣ, ਸੌਖੇ ਕੀਤੇ ਜਾਣ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ। ਜਿਹੜੀਆਂ ਸਾਡੀਆਂ ਫਿਜ਼ੀਕਲੀ ਦੀਆਂ ਮੁੱਖ ਮੰਗਾਂ ਸੀ ਉਹ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ। ਬਾਕੀ ਜਿਹੜੇ ਸਾਨੂੰ ਆਹ ਹੋਰ ਸਮਾਨ ਮਿਲਦਾ ਹੈ ਜਾਂ ਰੁਜ਼ਗਾਰ ਲਈ, ਇਹ ਸਾਨੂੰ ਵੱਧ ਤੋਂ ਵੱਧ ਸਰਕਾਰ ਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ, ਕਿਉਂਕਿ ਉਹ ਆਪਦੇ ਬੱਚਿਆਂ ਨੂੰ ਪੜ੍ਹਾ ਸਕਣ, ਵਧੀਆ ਉਪ- ਜੀਵਨ ਪੱਧਰ ਆਪਣਾ ਉੱਚਾ ਚੱਕਣ ਸਕਣ। ਉਹਨਾਂ ਕੋਲੇ ਆ ਹੈਂਡੀਕੈਪਟ ਭਰਾਵਾਂ ਕੋਲੇ ਆਪਣਾ ਘਰ ਹੋਵੇ, ਬੱਚੇ ਵਧੀਆ ਪੜ੍ਹੇ ਲਿਖੇ ਹੋਣ ਤੇ ਹੈਂਡੀਕੈਪਟ ਭਰਾ ਜਿਹੜੇ ਉਹਨਾਂ ਕੋਲੇ ਰੁਜ਼ਗਾਰ ਹੋਵੇ ਆਪਦਾ, ਤੇ ਉਹ ਆਪਣੇ ਆਪ ਤੇ ਮਾਣ ਮਹਿਸੂਸ ਕਰਨ, ਕਿਸੇ ਅੱਗੇ ਹੱਥ ਨਾ ਅੱਡਣਾ ਪਵੇ। ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ।
ਅੱਛਾ ਬਾਈ ਜੀ, ਲਾਸਟ ਸਵਾਲ ਆ, ਅ, ਕੇਂਦਰ ਸਰਕਾਰ ਵੱਲੋਂ ਲਾਲ ਲਕੀਰ ਦੇ ਅੰਡਰ ਜਿਹੜੇ ਘਰ ਆਉਂਦੇ ਆ, ਚਾਹੇ ਉਹ ਹੈਂਡੀਕੈਪਡ ਆ ਚਾਹੇ ਜੋ ਵੀ ਆ, ਉਹਨਾਂ ਦੀ ਰਜਿਸਟਰੀ ਕਰਾ ਕੇ ਦਿੱਤੀ ਜਾ ਰਹੀ ਆ। ਜਿੰਨੇ ਵੀ ਪਰਿਵਾਰ ਹੈਂਡੀਕੈਪਡ ਆ, ਜਿਨ੍ਹਾਂ ਕੋਲੇ ਘਰ ਹੈਗੇ ਆ, ਕੀ ਤੁਹਾਨੂੰ ਲੱਗਦਾ ਵੀ ਕਿਸੇ ਦੀ ਰਜਿਸਟਰੀ ਸਰਕਾਰ ਨੇ ਕਰਾ ਕੇ ਦਿੱਤੀ ਆ?
ਨਹੀਂ ਜੀ, ਹਜੇ ਸਾਡੇ ਤਾਂ ਕੋਈ, ਅਸੀਂ ਆ ਬੈਠੇ ਆ ਸਾਰੇ ਅੱਡੋ ਅੱਡੀ ਅਲੱਗ-ਅਲੱਗ ਪਿੰਡਾਂ ਤੋਂ ਆਂਗੇ, ਅਸੀਂ ਅਲੱਗ-ਅਲੱਗ ਸ਼ਹਿਰਾਂ ਤੋਂ ਆ, ਤੇ ਸਾਡੇ ਏਰੀਏ 'ਚ ਤਾਂ ਨਾ ਜੀ ਕੋਈ ਹਜੇ ਰਜਿਸਟਰ ਨਹੀਂ ਕਿਸੇ ਦੀ।
ਅ, ਆਪਣੇ ਤੁਹਾਡੇ ਇੱਥੋਂ ਕਿਹੜਾ ਪਿੰਡ ਆ ਬਾਈ ਜੀ ਤੁਹਾਡਾ?
ਬੰਬੀਹਾ ਪਿੰਡ ਹੈ ਜੀ, ਜ਼ਿਲ੍ਹਾ ਬਠਿੰਡਾ।
ਤੁਹਾਡੇ ਜਿਹੜੇ ਐਮਐਲਏ ਸਾਹਿਬ ਆ, ਉਹਨਾਂ ਨੇ ਕਦੇ ਤੁਹਾਡੇ ਆ ਕੇ ਅ, ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਤੁਹਾਡੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ?
ਉਹ ਸਾਡਾ ਐਮਐਲਏ ਤਾਂ ਜੀ ਮੌਕੇ ਤੇ ਹੀ ਚੱਕਿਆ ਗਿਆ ਸੀਗਾ ਜੀ, ਕੋਟ ਫੱਤਾ ਹੈ ਅਮਿਤ ਰਤਨ ਕੋਟ ਫੱਤਾ, ਉਹ ਚੱਕਿਆ ਗਿਆ ਜੀ।
ਹੂੰ
ਉਸ ਤੋਂ ਬਾਅਦ ਅਸੀਂ ਤਾਂ ਵੇਖਿਆ, ਸਾਡੇ ਤਾਂ ਗੇੜਾ ਨਹੀਂ ਮਾਰਿਆ ਜੀ ਉਹਨੇ, ਉਹਦਾ ਫੜੇ ਗਏ ਸੀਗੇ।
ਹੂੰ
ਤੇ ਅਸੀਂ ਪਰ ਸਰਕਾਰ ਤੋਂ ਮੰਗ ਕਰਦੇ ਹਾਂ, ਕਿਉਂਕਿ ਹੈਂਡੀਕੈਪਟਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਸੀਗਾ ਤੇ ਬਹੁਤ ਜ਼ਿਆਦਾ ਸਾਨੂੰ ਮਾਣ ਸੀਗਾ ਇਹ ਮਾਨ ਸਰਕਾਰ ਤੇ ਵੀ ਇਹ ਕੁਛ ਨਾ ਕੁਛ ਹੈਂਡੀਕੈਪਟਾਂ ਲਈ ਕਰੂਗੀ, ਪਰ ਅੱਜ ਤੱਕ ਕੋਈ ਵੀ ਸਹੂਲਤ ਹੈਂਡੀਕੈਪਟਾਂ ਨੂੰ ਨਹੀਂ ਮਿਲ ਰਹੀ, ਜਿਹੜੀ ਕਿ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਜਿਹੜਾ ਸਾਡਾ ਐਕਟ ਆ ਦੋ ਹਜ਼ਾਰ ਸੋਲਾਂ, ਇਹਨੂੰ ਇਨ ਬਿਨ ਪੂਰੇ ਤੋਂ ਪੂਰਨ ਤੌਰ ਤੇ ਇਹਨੂੰ ਲਾਗੂ ਕੀਤਾ ਜਾਵੇ ਪੰਜਾਬ ਦੇ ਵਿੱਚ, ਤਾਂ ਕਿ ਹੈਂਡੀਕੈਪਟਾਂ ਲਈ ਉਹ ਅੱਛਾ ਹੋਊਗਾ, ਕਿਉਂਕਿ ਉਹਦੇ ਵਿੱਚ ਜਿਹੜੀਆਂ ਬਹੁਤ ਸਹੂਲਤਾਂ ਆਈਆਂ ਜੀ, ਉਹ ਸਾਰੀਆਂ ਸਹੂਲਤਾਂ ਜੇ ਇਹਨੂੰ ਲਾਗੂ ਕਰਦੇ ਨੇ ਐਕਟ ਨੂੰ ਪੰਜਾਬ ਦੇ ਵਿੱਚ, ਤਾਂ ਫਿਰ ਸਾਰੀਆਂ ਸਹੂਲਤਾਂ ਮਿਲ ਸਕਦੀਆਂ।
ਸੋ ਦੋਸਤੋ, ਇਹ ਸੀ ਗੱਲਬਾਤ ਫਿਜ਼ੀਕਲੀ ਹੈਂਡੀਕੈਪ ਐਸੋਸੀਏਸ਼ਨ ਦੇ ਆਗੂਆਂ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ, ਪਰ ਸਾਡੀਆਂ ਮੰਗਾਂ ਸਰਕਾਰ ਪੂਰੀਆਂ ਨਹੀਂ ਕਰ ਰਹੀ ਨਾ, ਸਰਕਾਰ ਸਿਰਫ ਲਾਰੇ ਤੇ ਲਾਰਾ ਲਾ ਰਹੀ ਆ। ਤਾਂ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਸਰਕਾਰ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਦੀ ਆ ਜਾਂ ਨਹੀਂ। ਤੁਸੀਂ ਜੁੜੇ ਰਹੋ Maur Television ਦੇ ਨਾਲ ਤੇ ਮੈਂ ਸੁਖਪ੍ਰੀਤ।